ਦੇਖੋ, ਸਿਆਣੇ ਕਹਿੰਦੇ ਆ ਜਿੱਥੇ ਸਮੱਸਿਆ ਉੱਥੇ ਹੀ ਹੱਲ ਹੈ। ਇਹ ਨਹੀਂ ਹੋ ਸਕਦਾ ਸਮੱਸਿਆ ਕਿਤੇ ਹੋਰ ਹੋਵੇ, ਹੱਲ ਕਿਤੋਂ ਹੋਰ ਨਿਕਲੇ। ਅੱਜ ਅਸੀਂ ਤੁਹਾਡੇ ਕੋਲੋਂ ਸਮੱਸਿਆਵਾਂ ਵੀ ਤੇ ਨਾਲ ਹੱਲ ਵੀ ਸੁਣਨ ਆਏ ਹਾਂ। ਸੇਠ ਸਾਹਿਬ ਨੇ ਵੀ ਕਿਹਾ, ਦੁੱਗਲ ਸਾਹਿਬ ਨੇ ਵੀ ਕਿਹਾ ਕਿ ਪਹਿਲੀ ਵਾਰ ਹੋਇਆ
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਕਿ ਦੋ ਸੀਐਮ ਆਏ ਹੋਣ ਤੇ ਉਹਨਾਂ ਦੋਨਾਂ ਕੋਲੇ ਮਾਈਕ ਨਾ ਹੋਵੇ, ਮਾਈਕ ਲੋਕਾਂ ਕੋਲੇ ਹੋਵੇ। ਇਹ ਜਿਗਰੇ ਇਹ ਜਿਗਰਾ ਚਾਹੀਦਾ ਜੀ ਇਸ ਕੰਮ ਵਾਸਤੇ। ਜੇ ਤੁਸੀਂ ਕੁਝ ਗਲਤ ਨਹੀਂ ਕੀਤਾ ਤਾਂ ਤੁਸੀਂ ਲੋਕਾਂ ਨੂੰ ਮਾਈਕ ਦੇ ਸਕਦੇ ਹੋ। ਇਦੋਂ ਪਹਿਲਾਂ ਇਹਨਾਂ ਨੇ ਕਦੇ ਮਾਈਕ ਫੜਾਇਆ ਤੁਹਾਨੂੰ? ਆਪਦੀ ਉਹ ਏਡੀ ਦੂਰੋਂ ਜਿੰਨਾ ਕੁ ਹੁਣ ਇਕੱਠ ਹੈ ਨਾ, ਇੰਨੀ ਕੁ ਤਾਂ ਡੀ ਬਣਾਉਂਦੇ ਸੀ ਉਹ। ਫਿਰ ਉਹ ਤੋਂ ਬਾਅਦ ਲੋਕ ਬਹਿਣੇ ਸ਼ੁਰੂ ਹੁੰਦੇ ਸੀ। ਮੇਰਾ ਮੈਂ ਜਦੋਂ ਐਮਪੀ ਸੀ, ਮੇਰਾ ਇੱਕ ਦੋਸਤ ਸੀਗਾ ਪੁਲਿਸ ਦੇ ਵਿੱਚ ਵੱਡਾ ਅਫਸਰ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਲੀਡਰ ਲੋਕਾਂ ਨੂੰ ਮਿਲਣ ਆਉਂਦੇ ਆ, ਲੋਕ ਲੀਡਰਾਂ ਨੂੰ ਮਿਲਣ ਆਉਂਦੇ ਆ, ਤੇ ਤੁਸੀਂ ਐਡੀ ਵੱਡੀ ਡੀ ਬਣਾ ਦਿੰਦੇ ਹੋ ਇੱਕ, ਉਹ ਉੱਥੋਂ ਅੱਗੇ ਤੋਂ ਸ਼ੁਰੂ ਹੁੰਦੇ ਨੇ ਲੋਕ ਬਹਿਣੇ, ਦੂਰ ਕਰ ਦਿੰਦੇ ਲੋਕਾਂ ਨੂੰ, ਉਹ ਕਿਉਂ ਕਰਦੇ ਹੋ? ਉਹ ਮੈਨੂੰ ਕਹਿੰਦਾ ਜੀ ਕਹਿਣ ਨੂੰ ਤਾਂ ਅਸੀਂ ਸਿਕਿਉਰਿਟੀ ਰੀਜ਼ਨ ਕਹਿੰਦੇ ਹੁੰਦੇ ਆ, ਪਰ ਅੰਦਰਲੀ ਗੱਲ ਹੋਰ ਹੈ। ਮੈਂ ਕਿਹਾ ਤੂੰ ਮੈਨੂੰ ਅੰਦਰਲੀ ਦੱਸ, ਮੈਂ ਕੈਸਟਾਂ ਸੀਡੀਆਂ 'ਚ ਵੀ ਅੰਦਰਲੀਆਂ ਦੱਸੀਆਂ ਨੇ ਸਾਰੀਆਂ, ਤੂੰ ਅੰਦਰਲੀ ਦੱਸ। ਕਹਿੰਦਾ ਅੰਦਰੋਂ ਗੱਲ ਇਹ ਹੈ ਜੀ, ਅਕਾਲੀਆਂ ਕਾਂਗਰਸੀ ਲੀਡਰਾਂ ਦੀ ਗੱਲ ਕਰਦਾ ਸੀ ਉਹ, ਕਹਿੰਦਾ ਇਹਨਾਂ ਦੀਆਂ ਕਰਤੂਤਾਂ ਇਹੋ ਜਿਹੀਆਂ ਹੋ ਗਈਆਂ, ਲੋਕ ਆਪਣੇ ਪੈਰਾਂ 'ਚੋਂ ਜੁੱਤੀਆਂ ਲਾਹ ਕੇ ਇਹਨਾਂ ਦੇ ਮਾਰਨ ਲੱਗ ਗਏ, ਜੁੱਤੀ ਇਹਨਾਂ ਦੇ ਮਾਰ ਪਿੰਡ ਅਸੀਂ ਹੋ ਜਾਂਦੇ ਹਾਂ, ਪੰਗਾ ਸਾਨੂੰ ਪੈ ਜਾਂਦਾ। ਹੁਣ ਕਹਿੰਦੇ ਕੀ ਕਰਦੇ ਆ, ਜਦੋਂ ਵੱਡਾ ਪ੍ਰੋਗਰਾਮ ਹੋਵੇ, ਜਿੱਥੇ ਸੁਖਬੀਰ ਬਾਦਲ ਨੇ ਆਉਣਾ ਹੋਵੇ, ਮਜੀਠੀਆ ਨੇ ਆਉਣਾ ਹੋਵੇ, ਜਿੱਥੇ ਬਾਜਵੇ ਨੇ ਜਾਣਾ ਹੋਵੇ, ਹਨਾ, ਕੈਪਟਨ ਨੇ ਜਾਣਾ ਹੋਵੇ, ਕਹਿੰਦੇ ਅਸੀਂ ਪਹਿਲਾਂ ਹੀ ਇੱਕ ਰਾਤ ਪਹਿਲਾਂ ਨਾ ਸਟੇਜ ਵੱਲ ਨੂੰ ਜੁੱਤੀ ਸਿੱਟ ਕੇ ਦੇਖ ਲੈਂਦੇ ਹਾਂ, ਫਿਰ ਹੋਰ ਪਿੱਛੇ ਹੋ ਜਾਂਦੇ ਹਾਂ, ਉੱਥੋਂ ਸੁੱਟ ਕੇ ਦੇਖ ਲੈਂਦੇ ਹਾਂ, ਫਿਰ ਹੋਰ ਪਿੱਛੇ ਹੋ ਜਾਂਦੇ ਹਾਂ, ਉੱਥੋਂ ਸਿੱਟ ਕੇ ਦੇਖ ਲੈਂਦੇ ਹਾਂ। ਜਿੱਥੋਂ ਜਿਉਂ ਜ਼ੋਰ ਨਾਲ ਜੁੱਤੀ ਸਿੱਟੇ ਤੇ ਵੀ ਸਟੇਜ ਤੇ ਨਾ ਪਹੁੰਚਦੀ ਹੋਵੇ, ਅਸੀਂ ਫਿਰ ਫੈਸਲਾ ਕਰਨੇ ਆ ਇੱਥੋਂ ਪਾਈਪਾਂ ਲਾਓ ਤੇ ਇੱਥੋਂ ਤੱਕ ਡੀ ਬਣਾਓ ਤੇ ਆਪਣਾ ਖਹਿੜਾ ਛਡਾਓ ਬਸ।
ਪਰ ਇੱਥੇ ਡੀ ਨਹੀਂ ਹੈਗੀ ਕੋਈ, ਇੱਥੇ ਤਾਂ ਓ ਹੈ। ਦੇਖੋ, ਤੁਸੀਂ ਇਕੱਠੇ ਬੈਠੇ ਹੋ ਟੇਬਲਾਂ ਤੇ, ਤੁਹਾਨੂੰ ਆਪ ਵੀ ਸ਼ਾਇਦ ਤੁਸੀਂ ਅੰਮ੍ਰਿਤਸਰ ਸ਼ਹਿਰ 'ਚ ਰਹਿ ਕੇ ਵੀ ਓਨੇ ਇਕੱਠੇ ਨਹੀਂ ਹੋਏ ਹੋਵੋਗੇ ਜਿੰਨੇ ਅੱਜ ਇਕੱਠੇ ਹੋ ਗਏ। ਆਪਸ 'ਚ ਇੱਕ ਦੂਜੇ ਨਾਲ ਬ੍ਰੇਨਸਟਾਰਮਿੰਗ ਹੋਊਗੀ, ਵਿਜ਼ਿਟਿੰਗ ਕਾਰਡ ਸ਼ੇਅਰ ਹੋਣਗੇ, ਗੱਲਬਾਤ ਹੋਊਗੀ, ਦੋਸਤੀ ਵਧੂਗੀ। ਸੋ ਇਸ ਕੰਮ ਵਾਸਤੇ ਆਏ ਹਾਂ ਅਸੀਂ।
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।